ਸਤਿ ਸ੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਆਪਣੀਆਂ ਭੈਣਾਂ ਨੂੰ ਇੱਕ ਬਹੁਤ ਹੀ ਕੰਮ ਦੀ ਗੱਲ ਦੱਸਦੇ ਹਾਂ ਜੀ। ਦੇਖੋ, ਜਿਹੜੀ ਕਿ ਆਪਣੇ ਬਹੁਤ ਹੀ ਕੰਮ ਆਊਗੀ। ਅਕਸਰ ਦੇਖੋ ਕੀ ਹੁੰਦਾ ਜੀ, ਆਪਾਂ ਕੋਈ ਫੰਕਸ਼ਨ ਤੇ ਜਾਣਾ ਹੁੰਦਾ, ਆਪਾਂ ਚਾਂਦੀ ਜਾਂ ਸੋਨੇ ਦੀਆਂ ਚੀਜ਼ਾਂ ਹੁੰਦੀਆਂ ਆਪਣੇ ਕੋਲੇ। ਦੇਖੋ, ਆਪਾਂ ਸੁਨਿਆਰਾਂ ਦੀ ਦੁਕਾਨ ਤੇ ਧਵਾਉਣ ਵਾਸਤੇ ਲੈ ਕੇ ਜਾਂਦੇ ਹਾਂ, ਤੇ ਅੱਜ ਮੈਂ ਤੁਹਾਨੂੰ ਇਹ ਚਾਂਦੀ ਦੀਆਂ ਚੀਜ਼ਾਂ ਜਿਹੜੀਆਂ ਕਿ ਦੇਖੋ ਗਰਮੀਆਂ ਵਿੱਚ ਖਾਸ ਕਰਕੇ ਚਾਂਦੀ ਦੀਆਂ ਜਿਹੜੀਆਂ ਆਪਣੀਆਂ ਚੀਜ਼ਾਂ ਹੁੰਦੀਆਂ, ਕੜੇ ਹੁੰਦੇ ਆ, ਛਾਂਪਾਂ ਹੁੰਦੀਆਂ, ਪੰਜੇਬਾਂ ਹੁੰਦੀਆਂ, ਚੈਨੀਆਂ ਹੁੰਦੀਆਂ, ਦੇਖੋ ਜੀ ਪਸੀਨੇ ਦੇ ਨਾਲ ਬਹੁਤ ਹੀ ਜ਼ਿਆਦਾ ਕਾਲੀਆਂ ਹੋ ਜਾਂਦੀਆਂ। ਕਈ ਵਾਰ ਤਾਂ ਕੀ ਹੁੰਦਾ ਦੇਖੋ, ਜਦੋਂ ਆਪਣੇ ਕੜਾ ਪਾਇਆ ਹੁੰਦਾ ਨਾ, ਆਪਣੀ ਬਾਂਹ ਹਰੇ ਹਰਿਆ ਜੀ ਹੋ ਜਾਂਦੀ ਹੈ ਨੀਚੋਂ ਚਾਂਦੀ ਦੀਆਂ ਚੀਜ਼ਾਂ ਨਾਲ, ਤੇ ਜਿਹੜੇ ਕੜੇ ਹੁੰਦੇ ਆ ਦੇਖੋ ਬਹੁਤ ਹੀ ਜ਼ਿਆਦਾ ਕਾਲੇ ਹੋ ਜਾਂਦੇ ਹੈਗੇ, ਤੇ ਪਤਾ ਵੀ ਨਹੀਂ ਲੱਗਦਾ ਕਿ ਇਹ ਚਾਂਦੀ ਦੇ ਆ ਜਾਂ ਲੋਹੇ ਦੇ ਆ, ਲੋਹੇ ਵਰਗੇ ਲੱਗਣ ਲੱਗ ਜਾਂਦੇ ਹੁੰਦੇ ਨੇ। ਅੱਜ ਮੈਂ ਤੁਹਾਨੂੰ ਘਰੇ ਵਿੱਚ ਸਾਫ਼ ਕਰਨਾ ਦੱਸਦੇ ਹਾਂ ਜੀ। ਦੇਖੋ, ਵੈਸੇ ਵੀ ਆਪਾਂ ਸੁਨਿਆਰੇ ਆਂਗੇ, ਆਪਣੀ ਦੇਖੋ ਸ਼ਾਪ ਹੈਗੀ ਆਪਣੀ, ਸੋਨੇ ਚਾਂਦੀ ਦੇ ਗਹਿਣੇ ਆਰਡਰ ਤੇ ਆਪਾਂ ਤਿਆਰ ਵੀ ਕਰਦੇ ਹਾਂ। ਆਪਣੀ ਦੁਕਾਨ ਤੇ ਦੇਖੋ ਜਿਵੇਂ ਚਾਂਦੀ ਦੀਆਂ ਜੁੱਤੀਆਂ ਵੀ ਬਣਦੀਆਂ ਨੇਗੀਆਂ, ਜੇ ਕਿਸੇ ਨੇ ਬਣਵਾਉਣੀ ਹੋਵੇ ਦੇਖੋ ਆਪਾਂ ਤੁਹਾਨੂੰ ਨੰਬਰ ਦੇ ਦਾਂਗੇ ਤੇ ਤੁਸੀਂ ਬਣਵਾ ਵੀ ਸਕਦੇ ਹੋਗੇ। ਤੇ ਆਪਾਂ ਦੇਖੋ ਜੀ ਇਹ ਚਾਂਦੀ ਦੀਆਂ ਚੀਜ਼ਾਂ ਦੱਸਦੇ ਹਾਂ ਤੁਹਾਨੂੰ ਘਰੇ ਆਪਾਂ ਕਾਹਦੇ ਨਾਲ ਸਾਫ਼ ਕਰ ਸਕਦੇ ਹਾਂ, ਤਾਂ ਜੋ ਆਪਾਂ ਘਰੇ ਹੀ ਆਪਣਾ ਕੰਮ ਕਰ ਸਕੀਏ, ਆਪਾਂ ਨੂੰ ਦੁਕਾਨ ਤੱਕ ਜਾਣ ਦੀ ਲੋੜ ਹੀ ਨਾ ਪਵੇ। ਦੇਖੋ ਜੀ, ਜਦੋਂ ਆਪਾਂ ਦੁਕਾਨ ਤੇ ਚੀਜ਼ਾਂ ਸਾਫ਼ ਕਰਵਾਉਣ ਜਾਂਦੇ ਹਾਂ ਨਾ ਸੋਨੇ ਦੀਆਂ, ਦੇਖੋ ਅਕਸਰ ਸਾਡੀ ਦੁਕਾਨ ਤੇ ਕੀ ਹੁੰਦਾ ਜੀ, ਉਹਨੂੰ ਪਟਾਕਾ ਕਹਿੰਦੇ ਨੇ, ਵੀ ਉਹ ਪਟਾਕਾ ਲਾ ਕੇ ਸਾਫ਼ ਕਰਦੇ ਹੈਗੇ। ਜਿਵੇਂ ਮੇਰਾ ਬ੍ਰਦਰ ਹੈ ਦੇਖੋ ਸੋਨੇ ਚਾਂਦੀ ਦੇ ਗਹਿਣੇ ਤਿਆਰ ਕਰਦਾ, ਉਹ ਸਿਰਫ ਪਟਾਕਾ ਕਹਿੰਦੇ ਜਿਹਨੂੰ ਪਟਾਕਾ ਲਾਉਂਦੇ ਆ, ਤੇ ਉਹਦੇ ਵਿੱਚ ਕੋਈ ਤੇਜ਼ਾਬ ਵਗੈਰਾ ਵੀ ਵਰਤਿਆ ਜਾਂਦਾ ਹੈ। ਦੇਖੋ ਘਰ ਵਿੱਚ ਆਪਾਂ ਆਪਣੀ ਰਸੋਈ ਦੇ ਵਿੱਚੋਂ ਚੀਜ਼ਾਂ ਲੈ ਕੇ ਆਪਾਂ ਆਪਣੇ ਚਾਂਦੀ ਦੀਆਂ ਚੀਜ਼ਾਂ ਨੂੰ ਸਾਫ਼ ਕਰ ਸਕਦੇ ਹਾਂ ਜੀ। ਜਿਵੇਂ ਮੈਂ ਤੁਹਾਨੂੰ ਦੱਸਦੀ ਹਾਂ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੀਆਂ ਚੀਜ਼ਾਂ ਵੀ ਦਿਖਾ ਦਿੰਦੀ ਹਾਂ। ਦੇਖੋ ਜਿਹੜਾ ਇਹ ਕੜੇ ਹੈ ਸਾਡੇ ਬਹੁਤ ਹੀ ਜ਼ਿਆਦਾ ਕਾਲੇ ਹੋਏ ਪਏ ਆ, ਦੇਖੋ ਤੁਸੀਂ ਇਹ ਵਾਲੇ ਚੋਂ ਬਹੁਤ ਕਾਲੇ ਹੋਏ ਪਏ। ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ ਜੀ। ਦੇਖੋ ਜਿਹੜਾ ਆਪਣਾ ਇਹ ਚਾਂਦੀ ਦਾ ਕੜਾ ਹੈ, ਤੇ ਦੇਖੋ ਤੁਸੀਂ ਕੀ ਹਾਲ ਹੋਇਆ ਪਿਆ ਇਹਦਾ, ਕਿੰਨਾ ਕਾਲਾ ਹੋ ਰਿਹਾ ਤੇ ਇੱਥੋਂ ਵੀ ਬਹੁਤ ਜ਼ਿਆਦਾ ਕਾਲਾ ਹੋਇਆ ਪਿਆ। ਆਹ ਦੇਖੋ ਜੀ, ਤੇ ਆਹ ਆਪਣੀ ਚਾਂਦੀ ਦੀ ਜਿਵੇਂ ਆਹ ਛਾਂਪ ਹੈ, ਦੇਖੋ ਤੁਸੀਂ ਇਹ ਵੀ ਬਹੁਤ ਕਾਲੀ ਹੋਈ ਪਈ ਹੈ ਸਾਈਡਾਂ ਤੋਂ ਇਸ ਤਰ੍ਹਾਂ। ਆਹ ਚੀਨੀ ਹੈ, ਆਪਾਂ ਪੰਜਾਬ ਪੰਜੇਬਾਂ ਹੁੰਦੀਆਂ ਜਿਹੜੀਆਂ ਚਾਂਦੀ ਦੀਆਂ ਉਹ ਵੀ। ਇਹ ਦੇਖੋ ਜਿਵੇਂ ਮੇਰੇ ਸਿਮਰਨ ਪਾਇਆ ਹੋਇਆ ਚਾਂਦੀ ਦਾ ਕੜਾ ਹੈ, ਦੇਖੋ ਆਪਾਂ ਇਹਨੂੰ ਵੀ ਉਤਾਰ ਦਿੰਦੇ ਹਾਂ, ਆਪਾਂ ਇਹਨੂੰ ਵੀ ਸਾਫ਼ ਕਰਾਂਗੇ। ਇਹ ਵੀ ਬਹੁਤ ਕਾਲਾ ਹੋਇਆ ਪਿਆ ਜੀ, ਇਹਦੀ ਬਿਲਕੁਲ ਬਿਲਕੁਲ ਨਾ ਇਹ ਕਾਲੇ ਕਾਲੇ ਹੋਏ ਪਏ ਨੀਚੋਂ। ਦੇਖੋ ਤੁਸੀਂ ਇਸ ਤਰ੍ਹਾਂ। ਲਓ ਜੀ, ਦੇਖੋ ਤੁਸੀਂ ਕਿੰਨੇ ਕਾਲੇ ਹੋਏ ਪਏ ਆ ਜੀ। ਇਹ ਚਾਂਦੀ ਦੇ ਕੜੇ ਨਾ ਪਾਉਣ ਨੂੰ ਵੀ ਮਨ ਨਹੀਂ ਕਰਦਾ, ਇੰਨੇ ਖਰਾਬ ਹੋਏ ਪਏ ਆ, ਬਿਲਕੁਲ ਲੋਹੇ ਦੀ ਤਰ੍ਹਾਂ ਲੱਗ ਰਹੇ ਨੇ ਇਹ ਚਾਂਦੀ ਦੀਆਂ ਚੀਜ਼ਾਂ। ਤੇ ਆਪਾਂ ਕਾਹਦੇ ਨਾਲ ਸਾਫ਼ ਕਰਾਂਗੇ ਉਹ ਤੁਹਾਨੂੰ ਆਪਾਂ ਦੱਸਦੇ ਹਾਂ ਜੀ। ਦੇਖੋ ਆਪਾਂ ਲੈਤਾ ਜੀ ਇਹ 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 ਚੀਜ਼ਾਂ ਵਰਤਣੀਆਂ ਨੇ ਜੀ, ਆਪਾਂ ਨੂੰ ਬਾਜ਼ਾਰ ਚੋਂ ਵੀ ਕੁਝ ਵੀ ਲਿਆਉਣ ਦੀ ਲੋੜ ਨਹੀਂ ਪੈਂਦੀ। ਘਰ ਵਿੱਚ ਦੇਖੋ ਆਪਾਂ ਆਪਣੀਆਂ ਚੀਜ਼ਾਂ ਨੂੰ ਜਿਹੜੀਆਂ ਹੈਗੀਆਂ ਜੀ ਸਾਫ਼ ਕਰ ਸਕਦੇ ਹਾਂ। ਦੇਖੋ ਜੀ, ਇਹ ਹੈਗਾ ਸਰਫ, ਇਹ ਆਪਾਂ ਸਰਫ ਲੈਤਾ ਤੇ ਆਹ ਹੈਗਾ ਆਪਣਾ ਨਮਕ, ਇਹ ਹੈਗਾ ਜੀ ਆਪਣੇ ਕੋਲੇ ਮਿੱਠਾ ਸੋਡਾ, ਜਿਹਨੂੰ ਆਪਾਂ ਬੇਕਿੰਗ ਪਾਊਡਰ ਵੀ ਕਹਿ ਦਿੰਦੇ ਆਂਗੇ। ਹੁਣ ਆਪਾਂ ਇਹਨੂੰ ਰਸੋਈ ਦੇ ਵਿੱਚ ਲੈ ਕੇ ਚੱਲਦੇ ਹਾਂ ਜੀ, ਕਿਉਂਕਿ ਰਸੋਈ ਦੇ ਵਿੱਚ ਇੱਕ ਆਪਾਂ ਨੂੰ ਗੈਸ ਦੀ ਲੋੜ ਪਊਗੀ, ਆਪਾਂ ਗੈਸ ਤੇ ਧਰਾਂਗੇ। ਤੇ ਇੱਕ ਤੁਸੀਂ ਆਰ ਓ ਦਾ ਪਾਣੀ ਵਰਤਣਾ ਇਹਦੇ ਵਿੱਚ। ਜਦੋਂ ਵੀ ਤੁਸੀਂ ਆਪਣੀਆਂ ਚੀਜ਼ਾਂ ਇਹ ਸਾਫ਼ ਕਰਨੀਆਂ, ਤੁਸੀਂ ਆਰ ਓ ਦਾ ਪਾਣੀ ਲੈਣਾ ਜੀ, ਤੁਸੀਂ ਕੋਈ ਮੋਟਰ ਦਾ ਪਾਣੀ ਜਾਂ ਟੂਟੀ ਦਾ ਪਾਣੀ ਨਹੀਂ ਲੈਣਾ, ਆਰ ਓ ਦਾ ਪਾਣੀ ਲੈਣਾ। ਤੇ ਤਿੰਨ ਚੀਜ਼ਾਂ ਪਾ ਲੈਣੀਆਂ, ਮਿੱਠਾ ਸੋਡਾ, ਇਹ ਹੈਗਾ ਸਰਫ ਤੇ ਇਹ ਹੈਗਾ ਜੀ ਆਪਣਾ ਨਮਕ। ਜੀ ਹੁਣ ਆਪਾਂ ਤੁਹਾਨੂੰ ਸਾਫ਼ ਕਰਨੀਆਂ ਦੱਸਦੇ ਹਾਂ ਕਿ ਆਪਾਂ ਕਿਵੇਂ ਇਹਨੂੰ ਸਾਫ਼ ਕਰ ਸਕਦੇ ਹਾਂ। ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਰਸੋਈ ਦੇ ਵਿੱਚ। ਲਓ ਜੀ, ਆਪਾਂ ਕੋਈ ਵੀ ਭਾਂਡਾ ਲੈ ਲੈਣਾ ਆਪਣਾ, ਤੇ ਆਪਾਂ ਇੱਕ ਗਲਾਸ, ਡੇਢ ਗਲਾਸ ਆਪਾਂ ਇਹਦੇ ਵਿੱਚ ਆਰ ਓ ਦਾ ਪਾਣੀ ਪਾ ਲਿਆ। ਤੇ ਹੁਣ ਆਪਾਂ ਲਾਉਣੇ ਆ ਜੀ ਗੈਸ। ਆ ਦੇਖੋ, ਆਪਾਂ ਇੰਨਾ ਕੁ ਪਾਣੀ ਪਾਇਆ ਹੈਗਾ ਤੇ ਹੁਣ ਆਪਾਂ ਗੈਸ ਲਾਉਣੇ ਆ। ਲਓ ਜੀ, ਇੰਨਾ ਆਪਣਾ ਪਾਣੀ ਗਰਮ ਹੁੰਦਾ, ਆਪਾਂ ਇਹਦੇ ਵਿੱਚ ਸਮਾਨ ਪਾ ਦਿੰਦੇ ਹੈਗੇ। ਦੇਖੋ, ਇੱਕ ਚਮਚਾ ਪਾਵਾਂਗੇ ਆਪਾਂ ਨਮਕ ਦਾ। ਇਸੇ ਤਰ੍ਹਾਂ ਆਪਾਂ ਪਾਵਾਂਗੇ ਜੀ ਮਿੱਠਾ ਸੋਡਾ, ਚਮਚਾ ਆਪਾਂ ਦੇਖੋ ਮਿੱਠੇ ਸੋਡੇ ਦਾ ਪਾਤਾ। ਹੁਣ ਆਪਾਂ ਇਹਦੇ ਵਿੱਚ ਚਮਚਾ ਪਾ ਦਿੰਦੇ ਹਾਂ ਸਰਫ ਦਾ। ਪਾਣੀ ਨੂੰ ਗਰਮ ਹੋ ਜਾਣ ਦਿਓ, ਫਿਰ ਆਪਾਂ ਆਪਣੀਆਂ ਚੀਜ਼ਾਂ ਪਾਵਾਂਗੇ ਇਹਦੇ ਵਿੱਚ। ਜਿੰਨੇ ਆਪਣਾ ਪਾਣੀ ਗਰਮ ਹੁੰਦਾ। ਦੇਖੋ ਜੀ, ਬਾਜ਼ਾਰ ਦੇ ਵਿੱਚ ਆਪਾਂ ਆਪਣੇ ਗਹਿਣਿਆਂ ਨੂੰ ਧਵਾਉਣ ਵਾਸਤੇ ਜਦੋਂ ਲੈ ਕੇ ਜਾਂਦੇ ਹਾਂ ਤਾਂ ਆਪਣੇ ਦੇਖੋ ਉੱਥੇ ਪੈਸੇ ਵੀ ਖਰਚ ਹੁੰਦੇ ਆ, ਤੇ ਬਾਕੀ ਆਪਣੇ ਮਨ ਦੇ ਵਿੱਚ ਡਾਊਟ ਰਹਿੰਦਾ ਕਿ ਸੁਨਿਆਰਾਂ ਨੇ ਸਾਡੀ ਚਾਂਦੀ ਲਾਹ ਲਈ ਜਾਂ ਸਾਡਾ ਸੋਨਾ ਦਾ ਉਤਾਰ ਲਿਆ। ਇਹ ਚੀਜ਼ਾਂ ਵੀ ਦੇਖੋ ਬਹੁਤ ਭੈਣਾਂ ਕਹਿੰਦੀਆਂ ਨੇਗੀਆਂ, ਤੇ ਪਰ ਆਪਾਂ ਤੁਹਾਨੂੰ ਘਰ ਵਿੱਚ ਹੀ ਦੇਖੋ ਤੁਹਾਨੂੰ ਲੋੜ ਹੀ ਨਹੀਂ ਪੈਂਦੀ। ਤੁਸੀਂ ਘਰ ਵਿੱਚ ਇਹ ਸਾਰੀਆਂ ਚੀਜ਼ਾਂ ਤੋਂ ਹੀ ਦੇਖੋ ਆਪਣੇ ਚੀਜ਼ਾਂ ਨੂੰ ਸਾਫ਼ ਕਰ ਸਕਦੇ ਹੋਗੇ। ਇੱਕ ਆਪਾਂ ਲਵਾਂਗੇ ਜੀ ਦੰਦਾਂ ਵਾਲਾ ਬੁਰਸ਼। ਲਓ ਜੀ, ਪਾਣੀ ਆਪਣਾ ਗਰਮ ਹੋ ਗਿਆ, ਤਿੰਨੇ ਚੀਜ਼ਾਂ ਮਿਕਸ ਹੋ ਗਈਆਂ ਤੇ ਹੁਣ ਆਪਾਂ ਪਾਉਣੇ ਆ ਜੀ ਇਹ ਆਪਣੇ ਕੜੇ। ਦੇਖੋ, ਮੈਂ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਨੀ ਆ। ਲਓ ਜੀ, ਇੱਕ ਵਾਰ ਤੁਸੀਂ ਫੇਰ ਦੇਖ ਲਓ, ਉਹੀ ਕੜੇ ਨੇ ਆਪਾਂ ਆਪਣੇ ਤੁਹਾਡੇ ਸਾਹਮਣੇ, ਮੈਂ ਇਹੀ ਪਾਣੀ ਦੇ ਵਿੱਚ ਪਾਉਣੇ ਆ। ਦੇਖੋ ਤੁਸੀਂ, ਇਹ ਆਪਾਂ ਸਿਮਰਨ ਆਪਣਾ, ਇਹ ਚਾਂਦੀ ਦੀ ਚੇਨ ਹੈ। ਬਾਕੀ ਤੁਸੀਂ ਪੰਜੇਬਾਂ, ਜੋ ਵੀ ਤੁਹਾਡੇ ਕੋਲੇ ਚਾਂਦੀ ਦਾ ਸਮਾਨ ਹੈਗਾ, ਤਾਂ ਤੁਸੀਂ ਇਹਨੂੰ ਇਸ ਤਰ੍ਹਾਂ ਪਾਉਣ ਕਰਨਾ ਜੀ ਸਾਫ਼। ਆਪਾਂ ਦੋ ਕੁ ਮਿੰਟ ਇਹਦੇ ਇਸ ਤਰ੍ਹਾਂ ਉਬਾਲਣਾ, ਪਾਣੀ ਨੂੰ ਚੰਗੀ ਤਰ੍ਹਾਂ ਪਾਣੀ ਦੇ ਵਿੱਚ ਉਬਲਦਾ ਰਹੂਗਾ ਅਤੇ ਜਿਹੜੀ ਇਹਦੀ ਮੈਲ ਹੈ ਦੇਖੋ ਬਿਲਕੁਲ ਜੜ੍ਹ 'ਚੋਂ ਪੱਟੀ ਜਾਊਗੀ। ਇਹ ਪਸੀਨੇ ਨਾਲ ਦੇਖੋ ਗੰਦੇ ਹੋ ਜਾਂਦੇ ਆ ਜੀ, ਚਾਂਦੀ ਦੇ ਗਹਿਣੇ ਹੁੰਦੇ ਆ। ਕਈ ਵਾਰ ਤਾਂ ਦੇਖੋ ਆਪਾਂ ਚਾਂਦੀ ਦੇ ਗਹਿਣੇ ਆਪਣੇ ਸੁਨਿਆਰਾਂ ਦੀ ਦੁਕਾਨ 'ਤੇ ਜਾ ਕੇ ਉਲਾਂਭੇ ਵੀ ਦੇਣ ਲੱਗ ਜਾਂਦੇ ਹਾਂ ਕਿ ਸਾਡੇ ਇਹ ਚਾਂਦੀ ਦੇ ਚੀਜ਼ਾਂ ਸੀ, ਇੰਨੀਆਂ ਕਾਲੀਆਂ ਕਿਉਂ ਹੋ ਗਈਆਂ ਜਾਂ ਹਰੀਆਂ ਹੋ ਗਈਆਂ, ਬਿਲਕੁਲ ਲੋਹੇ ਵਰਗੀਆਂ ਲੱਗਣ ਲੱਗ ਗਈਆਂ। ਇਹ ਆਮ ਹੀ ਗੱਲਾਂ ਨੇ ਦੇਖੋ, ਪਰ ਇਹ ਵੈਸੇ ਹੀ ਦੇਖੋ ਪਸੀਨੇ ਨਾਲ ਹੋ ਜਾਂਦਾ ਜੀ ਅਤੇ ਇਹਨੂੰ ਆਪਾਂ ਸਾਫ਼ ਵੀ ਐਂ ਕਰ ਸਕਦੇ ਹਾਂ। ਬਿਲਕੁਲ ਦੇਖੋ ਤੁਸੀਂ ਚਿੱਟੀਆਂ ਚਿੱਟੀਆਂ ਨਿਕਲ ਆਉਣਗੀਆਂ ਹੁਣ। ਦੋ ਚਾਰ ਮਿੰਟ ਆਪਾਂ ਇਹਨੂੰ ਉਬਾਲਣਾ ਬਸ, ਪਾਣੀ ਉਬਲਣ ਲੱਗ ਜਾਣ ਦਿਓ। ਲਓ ਜੀ, ਹੁਣ ਆਪਾਂ ਨਾ ਇੱਕ ਪਾਊਚ ਇਹਦੇ ਵਿੱਚ ਸ਼ੈਂਪੂ ਦਾ ਪਾਉਣਾ। ਕੋਈ ਵੀ ਤੁਸੀਂ ਸ਼ੈਂਪੂ ਲੈ ਲਓ ਅਤੇ ਤੁਸੀਂ ਇਹਦੇ ਵਿੱਚ ਪਾ ਦੇਣਾ ਹੈਗਾ। ਲਓ ਜੀ, ਪੰਜ ਕੁ ਮਿੰਟ ਮੈਨੂੰ ਹੋ ਗਏ ਨੇ ਵੈਸੇ ਇਹਨਾਂ ਨੂੰ ਕਰਦਿਆਂ ਨੂੰ। ਜੇ ਆਪਣੇ ਕਈ ਵਾਰ ਜ਼ਿਆਦਾ ਚੀਜ਼ਾਂ ਗੰਦੀਆਂ ਹੁੰਦੀਆਂ ਤਾਂ ਆਪਾਂ ਦੇਖੋ ਇੱਕ ਦੋ ਮਿੰਟ ਹੋਰ ਵੀ ਲਾ ਸਕਦੇ ਆਂਗੇ। ਵੈਸੇ ਹੁਣ ਆਪਾਂ ਗੈਸ ਬੰਦ ਕਰ ਦਿੰਦੇ ਆਂਗੇ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ, ਮਾੜਾ ਜਿਹਾ ਪਾਣੀ ਠੰਡਾ ਹੋ ਜਾਣ ਦਿਓ, ਪਾਣੀ ਦੇ ਵਿੱਚ ਹੀ ਚੀਜ਼ਾਂ ਪਈਆਂ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਇਹ ਚੀਜ਼ਾਂ ਕਿ ਆਪਣੀਆਂ ਕਿੰਨੀਆਂ ਸਾਫ਼ ਹੋ ਗਈਆਂ। ਲਓ ਜੀ, ਪਾਣੀ ਥੋੜ੍ਹਾ ਜਿਹਾ ਠੰਡਾ ਹੋ ਗਿਆ, ਕੋਸਾ ਕੋਸਾ ਜਿਹਾ ਰਹਿ ਗਿਆ। ਦੇਖੋ ਜਿੱਥੇ ਆਪਾਂ ਨੂੰ ਲੱਗਦਾ ਹੈ ਜਿਵੇਂ ਜਾਲੀ ਜਿਹੀ ਵਾਲਾ ਕੜਾ ਹੈਗਾ, ਆਪਾਂ ਦੇਖੋ ਉੱਥੇ ਨਾ ਐਂ ਬੁਰਸ਼ ਮਾਰ ਲਓ। ਵੈਸੇ ਤਾਂ ਐਂ ਹੀ ਸਾਫ਼ ਹੋ ਗਏ ਇਹ, ਲੋੜ ਹੀ ਨਹੀਂ ਪੈਂਦੀ, ਪਰ ਜੇ ਆਪਾਂ ਨੂੰ ਲੱਗਦਾ ਵੀ ਇਹ ਦੇਖੋ ਜਾਲੀ ਜਿਹੀ ਵਿੱਚ ਕਈ ਵਾਰ ਮੈਲ ਫਸੀ ਰਹਿ ਜਾਂਦੀ ਹੈ, ਆਪਾਂ ਨੂੰ ਬਸ ਬਾਹਲੀ ਮਿਹਨਤ ਕਰਨ ਦੀ ਲੋੜ ਹੀ ਨਹੀਂ।
ਇਹਦੇ ਨਾਲ ਬਹੁਤ ਹੀ ਸੌਖੇ ਢੰਗ ਨਾਲ ਸਾਫ਼ ਹੋ ਜਾਂਦੇ ਆ ਜੀ। ਜੇ ਤੁਸੀਂ ਇੰਨਾ ਕੁਛ ਵੀ ਨਹੀਂ ਕਰਨਾ ਚਾਹੁੰਦੇ ਤਾਂ ਇੱਕ ਤੁਹਾਨੂੰ ਆਪਾਂ ਤਰੀਕਾ ਹੋਰ ਦੱਸ ਦਿੰਦੇ ਆਂਗੇ। ਦੇਖੋ, ਜਿਵੇਂ ਆਪਾਂ ਕੋਈ ਵੀ ਨਾ ਚਾਂਦੀ ਦੀ ਚੀਜ਼ ਸਾਫ਼ ਕਰਨੀ ਹੁੰਦੀ ਹੈ, ਆਪਾਂ ਥੋੜ੍ਹੀ ਜਿਹੀ ਬਰੇਤੀ ਲੈ ਲਓ ਤੁਸੀਂ, ਜਿਹੜੀ ਕਿ ਬਰੇਤੀ ਆਪਾਂ ਘਰ ਪਾਉਣ ਵੇਲੇ ਵਰਤਦੇ ਹਾਂ। ਬਰੇਤੀ ਦਾ ਦੇਖੋ ਸਾਰਿਆਂ ਨੂੰ ਪਤਾ ਹੀ ਹੈਗਾ। ਅਤੇ ਉਹ ਬਰੇਤੀ ਤੁਸੀਂ ਲੈ ਲਿਓ, ਉਹ ਬਰੇਤੀ ਨਾਲ ਤੁਸੀਂ ਐਂ ਮਾਂਜ ਦਿਓ ਜਿਵੇਂ ਨਾ ਕੋਈ ਆਪਾਂ ਭਾਂਡੇ ਮਾਂਜਦੇ ਹੁੰਦੇ ਹਾਂ। ਲਓ ਜੀ, ਮੈਂ ਤੁਹਾਨੂੰ ਹੁਣ ਸਾਫ਼ ਪਾਣੀ ਦੇ ਵਿੱਚ ਦੀ ਧੋ ਕੇ ਦਿਖਾ ਦਿੰਦੀ ਹਾਂ। ਅਤੇ ਆਹ ਦੇਖੋ, ਤੁਸੀਂ ਨੀਚੇ ਵੀ ਦੇਖ ਸਕਦੇ ਹੋ। ਐਵੇਂ ਜੀ ਉੱਪਰ ਤੁਸੀਂ ਆਹ ਦੇਖੋ ਤੁਸੀਂ। ਇਸੇ ਤਰ੍ਹਾਂ ਦੇਖੋ ਜੀ ਆਪਣੀ, ਇਸੇ ਤਰ੍ਹਾਂ ਦੇਖੋ ਜੀ ਆਪਣੀ ਦੇਖੋ ਜੀ। ਸਿਮਰਨ ਤਾਂ ਆਪਾਂ ਪਾ ਹੀ ਲੈਂਦੇ ਹਾਂ। ਦੇਖੋ, ਆਪਣੇ ਪਾਇਆ ਹੋਇਆ ਹੀ ਸੀਗਾ। ਇਹ ਚੀਜ਼ਾਂ ਪਾਈਆਂ ਹੋਈਆਂ ਹੀ ਦੇਖੋ ਪਸੀਨੇ ਦੇ ਨਾਲ ਹੀ ਖਰਾਬ ਹੋ ਜਾਂਦੇ ਜੀ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਚਾਂਦੀ ਦੀਆਂ। ਆਪਾਂ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤਾਂ ਜੋ ਐਵੇਂ ਦੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਸਾਰੀਆਂ ਚੀਜ਼ਾਂ ਦੇਖੋ ਆਪਾਂ ਧੋ ਕੇ ਇਸ ਤਰ੍ਹਾਂ ਸਾਫ਼ ਕਰ ਲਈਆਂ। ਇਸੇ ਤਰ੍ਹਾਂ ਤੁਸੀਂ ਆਪਣੀਆਂ ਚਾਂਦੀ ਦੀਆਂ ਚੀਜ਼ਾਂ ਘਰ ਵਿੱਚ ਹੀ ਸਾਫ਼ ਕਰ ਸਕਦੇ ਹੋ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਪਲੀਜ਼ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਵੀਡੀਓ ਦੇਖਣ ਦੇ ਲਈ ਧੰਨਵਾਦ ਜੀ।